ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਦੋ ਹਜੇ ਕਰਮ ਵਾਲੀਆਂ ਗੱਭਣ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਚਾਰੇ ਬਈ ਐ ਮੰਨ ਲਓ ਟੌਪ ਦੇ ਆ ਗਏ ਨਗੀਨੇ, ਗਰਮੀਆਂ ਦੇ ਆ ਗਏ ਤੋਹਫੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਬਾਈ ਬਲਜਿੰਦਰ ਠੀਕ?
ਹੋਰ ਠੀਕ ਹੋ ਬਾਈ ਜੱਸੇ?
ਹਾਂ ਵਧੀਆ ਬਾਈ ਬਲਜਿੰਦਰ।
ਤੇ ਤੋਹਫੇ ਆ ਗਏ ਫਿਰ ਅੱਜ?
ਤੋਹਫੀ ਆ ਹਾਂ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਸਾ ਸਿੰਘ ਸੰਧੂ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਜਿਹੜੇ ਪਿੰਡ ਦਾ ਸਲਾਤਪੁਰ ਰਹਿੰਦਾ, ਇੱਧਰ ਭਗਤਾ ਰਹਿੰਦਾ, ਵਿਚਾਲੇ 'ਚ ਰਹਿੰਦਾ ਆਪਣਾ ਪਿੰਡ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ ਜੱਸੇ।
76967 34117।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਜੱਸੇ ਫਿਰ ਇਹ ਤੋਂ ਸ਼ੁਰੂ ਕਰ ਦਈਏ ਪਹਿਲੇ ਨੰਬਰ।
ਹਾਂ ਪਹਿਲੇ ਨੰਬਰ।
ਕਿਹੜਾ ਸੂਆ ਸੂਈ ਆ ਬਾਈ?
ਇਹ ਭਲੂਣ ਸੂਈ ਆ।
ਪਲੂਣ ਸੂਈ ਆ।
ਹਾਂ, ਇਹਨੂੰ ਸੂਈ ਨੂੰ ਹੋ ਗਏ 4 ਦਿਨ ਹੀ ਹੋ ਗਏ ਇਹਨੂੰ।
ਕਿੰਨੇ ਦਿਨ ਹੋ ਗਏ ਸੂਈ? ਠੀਕ ਆ। ਤੇ
ਮਗਰ ਇਹਦੇ ਬੱਚੀ ਆ।
ਕਿੰਨਾ ਕੁ ਬੋਲਾ ਫਿਰ ਕਹਿ ਦਈਏ?
ਬੌਲਾ 12 ਲੀਟਰ।
ਠੀਕ ਆ। ਉਹ ਠੰਡੀ ਸੀਲ ਆ ਫੁੱਲ।
ਹਾਂ ਪੂਰੀ ਠੰਡੀ ਸੀਲ ਆ, ਮੂੰਹੋਂ ਦੋਂਦੀ ਆ, ਚੌਗੀ ਮੰਨ ਲੈ, ਦੋਂਦੀ ਮੰਨ ਲੈ, ਚੌਕ ਦੇ ਚੱਕੀ ਆ।
ਠੀਕ ਆ ਬਾਈ। ਮੂੰਹੋਂ ਦੋ ਦੰਦ ਆ, ਚੌਗੀ ਮੰਨ ਲੈ ਭਾਵੇਂ ਕੋਈ ਦੋਗੀ ਮੰਨ ਲੈ।
ਹਾਂ
ਤੇ ਬੱਚਾ ਆ ਗਿਆ ਵੱਛੀ, ਵੱਛੀ ਦੀ ਕੁਆਲਿਟੀ ਚੈੱਕ ਕਰੋ।
ਬੱਚੀ ਆ, ਬੱਚੀ ਬਹੁਤ ਸੋਹਣੀ ਹੈਗੀ, ਵੱਡੀ ਬੁੱਢੀ ਬਹੁਤ ਆ ਬੱਚੀ ਯਾਰ।
ਮੈਂ ਕਹਿਣਾ ਕਿਆ ਬਾਤ ਆ, ਵੱਡੀ ਵੱਡੀ ਫੁੱਲ ਆ, ਬਰੀਡ ਇੱਕ ਨੰਬਰ ਆ ਗਿਆ ਬੱਚਾ ਨਾ।
ਡੇਢ ਇੱਕ ਨੰਬਰ ਆ ਬੱਚਾ। ਹਾਂ
ਸਹੀ ਗੱਲ ਆ ਬਾਈ। ਤੇ ਥਣ ਲੇਵਾ ਆਪਾਂ ਬਾਈ ਨੇੜਿਓਂ ਚੈੱਕ ਕਰਵਾਉਣੇ ਆ। ਲੇਵੇ ਦੀ ਜਿਹੜੀ ਫੀਟਿੰਗ ਆ ਬਾਈ ਚੈੱਕ ਕਰੋ ਯਾਰ, ਬੜਾ ਸੋਹਣਾ ਫੀਟਿੰਗ ਵਾਲਾ ਹਵਾਨਾ, ਬਾਕੀ ਥਣ ਬਹੁਤ ਚੰਗਾ ਲੱਗਿਆ ਵਾ।
ਬਾਹਲੀ ਸੋਹਣਾ ਫਿਟਿੰਗ ਆ ਯਾਰ, ਬੜਾ ਚੰਗਾ ਥਣ ਲੱਗਿਆ ਵਾ।
ਇਧਰੋਂ ਵੀ ਆਪਾਂ ਥਣਾਂ ਦੀ ਕੁਆਲਿਟੀ ਬਾਈ ਚੈੱਕ ਕਰਾਣੇ। ਲੈ ਕੱਲਾ ਕੱਲਾ ਥਣ ਆ, ਨਿਖੜਵਾਂ ਥਣ ਆ, ਬੀੜੀ ਦੇ ਪਾਵੇ ਨਾਲ ਦਾ ਥਣ ਲੱਗਿਆ ਬਹੁਤ ਸੋਹਣਾ।
ਇਹ ਆ ਨਾਲ
ਬਾਕੀ ਇੱਕ ਗੱਲ ਹੋਰ ਆ ਜੱਸਿਆ, ਰੰਗ ਰੂਪ ਵਾਲਾ ਬਾਈ ਮੈਂ ਕਹਿਣਾ ਵੱਡੀ ਬੁੱਢੀ ਵਾਲੇ ਦਾ ਰਿਕਾਰਡ ਤੋੜੇ ਪਿਆ ਜੱਸਿਆ।
ਬਾਕੀ ਯਾਰ ਛੋਟੀ ਨਾ ਮੰਨੇ ਵਾਲਾ ਦੇ ਆਪਣੇ ਬਰਾਬਰ ਆਉਂਦੀ ਆ ਬੜਾ। ਜਦੋਂ ਨੂੰ ਹਜੇ ਇਹਨੇ ਦੰਦਾਂ 'ਚ ਹੋਣਾ ਬਾੜ ਨੇ, ਉਦੋਂ ਕੁਛ ਹੋਰ ਹੀ ਕਰਨਾ। ਹਟ ਪੁੱਤ,
ਮੈਂ ਕਿਹਾ ਵੱਡੀ ਵਾਲੇ ਦਾ ਰਿਕਾਰਡ ਟੁੱਟੇ ਪਏ ਆ।
ਵੱਡੀਆਂ ਵਾਲੇ ਦਾ ਰਿਕਾਰਡ ਹੀ ਆ ਯਾਰ, ਆਪਣੇ ਬਰਾਬਰ ਆਉਂਦੀ ਆ।
ਤੋਰ ਦੇ ਜੱਸਿਆ ਖੋਲ ਕੇ ਬਾਈ ਮਾੜੀ ਜੀ। ਬਾਕੀ ਬਾਈ ਲਿੱਸੀ ਨਾ ਸਮਝੋ, ਸੈਨਿਕਾ ਨਾ ਜਿਹੜੀ ਬਾਹਲੀ ਕਮਾਲ ਦੀ ਸੈਨਿਕ ਆ, ਕੱਦ ਬਹੁਤ ਚੰਗਾ, ਪ੍ਰਿੰਟ ਬਹੁਤ।
ਹਾਂ ਇਹ ਲਿੱਸੀਆਂ ਜਿਹਾ ਨਾ ਸਮਝੇ ਵੀ ਜਾਨ ਵਾਲੀਆਂ ਬੜਾਈਆਂ।
ਜਿੰਦ ਜਾਨ ਫੁੱਲ ਆ, ਫੇਸ ਬਿਊਟੀ ਚੈੱਕ ਕਰੋ ਬਾਈ, ਕਿਆ ਬਾਤ ਆ।
ਹਾਂ ਹੈ ਪੁੱਤ,
ਤੋਹਫੇ ਆ ਗਏ ਬਾਈ, ਦੰਦਾਂ 'ਚ ਹੀ ਆ ਬਾਈ ਹਨਾ।
ਦੰਦਾਂ 'ਚ ਦੰਦਾਂ ਦੋਂਦੀ ਮੰਨ ਲੈ ਅਗਲਾ, ਚੌਗੀ ਮੰਨ ਲੈ।
ਠੀਕ ਆ। ਤੇ ਬਾਈ ਥਣਾਂ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਆ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਸੂਈ ਸਵਾਈ ਆ, ਬੱਚਾ ਤੁਹਾਨੂੰ ਐ ਮੰਨ ਲਓ ਵੀ ਵੱਛੀ ਮਿਲ ਜੂਗੀ ਨਾਲ, ਉਹ ਵੀ ਬਹੁਤ ਕੁਆਲਿਟੀ ਦੀ ਆ।
ਹਾਂ ਪੂਰੀ ਕੁਆਲਿਟੀ।
ਤੇ ਜੱਸਿਆ ਮੈਨੂੰ ਬਾਈ ਐਂ ਦੱਸ ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਹੈ 18-19 ਕਿਲੋ ਦੁੱਧ ਦੇ ਦੂ ਬੱਚੀ।
ਠੀਕ ਆ।
ਬਾਕੀ ਸਾਂਭ ਸੰਭਾਲ ਅਗਲੇ ਨੇ ਉਹਦੀ ਗੌਰ ਨਾਲ ਦੇਖ ਕੇ ਲੈਣੀ ਆ।
ਬਾਕੀ ਜਿਹੜਾ ਇਹਨੂੰ ਲੇਵਾ ਲੱਗਿਆ ਕਰਮ ਵਾਲੇ ਨੂੰ ਬਾਈ, ਮੈਂ ਕਹਣਾ ਬੜਾ ਕਮਾਲ ਦਾ, ਜਿਹਨੂੰ ਆਪਾਂ ਕਹਿ ਦਈਏ ਫੀਡਿੰਗ ਵਾਲਾ ਲੇਵਾ ਲੱਗਿਆ।
ਬਹੁਤ ਲੱਗਾ ਫਿਟਿੰਗ ਵਾਲਾ ਲੇਵਾ ਲੱਗਿਆ ਵਾ ਨਾ।
ਤੇ ਮੁੱਲ ਜੱਸੇ, ਮੁੱਲ ਅੱਗੇ ਵੀ ਜਾਇਜ਼ ਹੁੰਦੇ ਤੇ ਮੁੱਲ ਬਾਈ ਅੱਜ ਵੀ ਕਰ।
ਮੁੱਲ ਬਾਈ ਬਣ ਕੇ ਇੱਕ ਤਾਂ ਬੇਨਤੀ ਆ, ਮੁੱਲ ਸਾਰੀਆਂ ਵਹਿੜਾਂ ਦੇ ਜਾਇਜ਼ ਹੋਣਗੇ, ਇਹ ਚੋਂ ਕੋਈ ਘਾਟਾ ਵਾਧਾ ਨਹੀਂ ਹੋਣਾ।
ਠੀਕ ਆ।
ਕੋਈ ਵੇਚਣ ਵਾਲਾ ਫਿਰ ਮੁੱਲ ਉਹੋ ਜਿਹਾ ਕਰ ਦਾਂਗੇ, ਐ ਨਾ ਕਹਦੇ ਵੀਡੀਓ ਦਾ ਪਾਇਆ ਵਾ। ਫਿਰ 60 ਕਰਾ ਲੇ ਕੋਈ 65 ਕਰਾ ਲੇ, 55,000 ਦੀ ਵਹਿੜ ਦੇਣੀ ਆ।
ਠੀਕ ਆ।
60 ਕਰਾ ਲੇ ਕੋਈ, 65 ਕਰਾ ਲੇ, 55,000 ਦੀ ਵੈੜ ਦੇਣੀ ਆ।
ਕੋਈ 65 ਕਰਾ ਲੇ, ਹਾਂ। 55,000 ਰੁਪਇਆ ਲੈਣਾ ਹੈ।
ਚੱਕੋ ਬਾਈ, ਜਮਾ ਦੇਣ ਲੈਣ ਮੁੱਲ ਕਰਤਾ ਬਾਈ ਨੇ, ਐ ਲਾ ਲਓ ਮੁੱਲ ਅੱਗੇ ਜਮਾ ਫਿਕਸ ਹੀ ਹੁੰਦੇ।
ਹਾਂ, ਇਹ ਨਾ ਅਗਲਾ ਕਹਦੇ ਵੀ ਐ ਮੁੱਲ ਥੋੜਾ ਕਰਿਆ, ਫਲਾਨਾ ਕਰਿਆ, ਬਸ ਇੰਨੇ ਲੈਣੇ ਆ ਆਪਾਂ।
ਕਿਆ ਬਾਤ ਆ ਬਾਈ, ਸਹੀ ਗੱਲ ਆ ਬਾਈ।
ਜੋ ਜਿਹੀ ਗੱਲ ਕਰਨੀ ਆਪਾਂ ਮੁੱਲ ਕਰ ਦਾਂਗੇ।
ਧਾਰਾਂ ਮਾਰੋਗੇ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਧਾਰਾਂ ਬਾਈ ਮਾਰੂਗਾ ਤੇ ਚਵਾਈ ਤੁਹਾਨੂੰ ਚੈੱਕ ਕਰਵਾਉਂਦੇ ਆ ਵੀ ਕਹੀ ਜਿਹੀ ਲੱਗੀ ਆ ਕਰਮ ਵਾਲੀ ਨੂੰ। ਲੈ ਬਾਈ ਪਸਮਾ ਚੈੱਕ ਕਰੋ ਜੱਸਿਆ, ਬੜਾ ਚੰਗਾ ਹਨਾ।
ਬੜਾ ਚੰਗਾ ਪਸਮਾ।
ਕਿਆ ਬਾਤ ਆ ਬਾਈ, ਬੜਾ ਚੰਗਾ ਥਣਾ। ਤੇ ਹੁਣ ਚਵਾਈ ਦੇਖੋ ਫਿਰ, ਉਹੀ ਜੀ ਚਵਾਈ ਹੋ ਕਰਮ ਵਾਲੀ ਦੀ ਜੇ ਆਇਆ ਥਣਾ।
ਹਾਂ,
ਲੈ ਬਾਈ ਜੱਸੇ ਚਵਾਈ ਬੜੀ ਚੰਗੀ ਆ ਯਾਰ ਹਨਾ।
ਬੜੀ ਚੰਗੀ ਚਵਾਈ ਆ।
ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ ਆ, ਨਿਬੜਨ ਵਾਲੀ ਚਵਾਈ ਆ, ਇਹ ਨਹੀਂ ਹੈਗਾ ਚੁੱਲ ਚੁੱਲ ਜੀ ਆ ਕਿਸੇ ਹਨਾ।
ਨਾ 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 ਨਾ, ਐ ਨਾ ਕਹੇ ਅਗਲਾ।
ਕਿਆ ਬਾਤ ਆ ਬਾਈ, ਇੱਕ ਨੰਬਰ ਚਵਾਈ ਆ, ਵਰਦੀ ਆ, ਗੰਨੇ ਵਾਂਗੂ ਪਤਾ ਲੱਗਦਾ, ਮੈਟਾਂ 'ਚ ਗਲੀਆਂ ਕੱਢਣ ਵਾਲਾ ਕੰਮ ਕਰੀ ਜਾਂਦੀ ਆ ਹਨਾ।
ਜਮਾਂ। ਲੈ, ਮਗਰਲੇ ਥਾਣੇ ਦਿਖਾ ਦੇ।
ਇੱਕ ਨੰਬਰ ਆ ਬਾਈ। ਲੈ
ਚਵਾ ਦੀ ਦਾ ਯਾਰ ਆਪਾਂ ਭਾਵੇਂ ਆਨਲਾਈਨ ਮੰਗਾ ਲਿਆ, ਅਗਲਾ ਗਾਰੰਟੀ ਹੋਊਗੀ।
ਠੀਕ ਆ, ਚਵਾਈ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ ਬਾਈ।
ਬਾਕੀ ਆਪਾਂ ਬਲਜਿੰਦਰ ਯਾਰ ਥੱਲੋਂ ਮਾੜੀ ਨਹੀਂ ਲੈਂਦੇ, ਐਂ ਲੈ ਕੋਈ ਚੱਕਰ ਨਹੀਂ ਲੈ,
ਮੈਂ ਕਹਿਣਾ ਲੈ ਹਵਾਨਾ ਚੈੱਕ ਕਰੋ, ਮੇਨ ਗੱਲ ਨਾ ਥਣ ਦੇਖੋ, ਚਾਹੇ ਮਸ਼ੀਨ ਲਾ ਦਿਓ ਜਾਣ ਸਾਰ, ਕੋਈ ਚੱਕਰ ਹੀ ਨਹੀਂ ਤੁਹਾਨੂੰ ਭਾਵੇਂ।
ਉਹ ਮਰਜ਼ੀ ਲਾ ਦੇ। ਹਜੇ ਭਲਾਂ ਚ ਫਿਰਦੀ ਆ, ਲੈ ਬੜਾ ਦੇ ਲੈ।
ਭਲਾਂ ਚ ਆ, ਸਹੀ ਗੱਲ ਆ ਬਾਈ।
ਹਾਂ,
ਤੇ ਮੁੱਲ ਬਾਈ ਨੇ ਬਾਈ ਇਹਦਾ ਦੇਣ ਲੈਣ ਰੱਖਿਆ ਜਮਾ ਫਿਕਸ ਜਿਹਾ ਮੁੱਲ।
ਦੇਣ ਰਾਹ ਰੱਖਿਆ ਬਾਈ ਬਣ ਕੇ, ਮਿਹਨਤ ਵਾਲੀ ਗੱਲ ਹੀ ਆ ਯਾਰ।
ਠੀਕ ਆ,
ਵੀ ਐ ਬਾਹਲਾ ਨਹੀਂ ਕਾ ਇਹਦੇ ਚ ਹੋਣਾ ਵਾ, ਕੱਲੀ ਸੋੜ ਹੀ ਹੋਊ ਇਹ ਚ 100 ਰੁਪਿਆ।
ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ।
ਹਾਂ,
ਤੇ ਅੱਗੇ ਜੱਸਿਆ 2 ਨੰਬਰ ਤੇ ਬਾਈ
ਇਹ ਵੀ ਭਲੂਣ ਸੂਈ ਆ।
ਭਲੂਣ ਸੂਈ ਆ।
ਹਾਂ, ਇਹਨੂੰ ਦੂਜਾ ਦੇਣੀ ਅੱਜ।
ਠੀਕ ਆ, ਜੇਰ ਵਗੈਰਾ ਡਾਨਾ ਦਾ।
ਹਾਂ, ਜੇਰ ਵਗੈਰਾ ਸਾਰਾ ਓਕੇ ਆ, ਗਾਰੰਟੀ ਹੋ ਜੇਰ ਵਗੈਰਾ ਦੀ।
ਠੀਕ ਆ, ਤੇ ਕਿੰਨਾ ਜੱਸੇ ਬੋਲਾ ਇਹਦੇ ਥੱਲੇ ਹੁਣ?
ਇਹਦੇ ਥੱਲੇ ਹੁਣ ਵੀ ਹੋਊਗਾ 10 ਕਿਲੋ।
ਠੀਕ ਆ, ਤੇ ਜੱਸੇ ਜੇ ਮੈਂ ਗੱਲ ਕਰਾਂ ਥਣਾਂ ਦੀ ਤੇ ਬਾਈ ਮੈਂ ਕਹਣਾ ਬੜਾ ਚੰਗਾ ਥਣ ਲੱਗਿਆ ਵਾ ਹਨਾ।
ਬੋਲਾ ਬਾ ਬੜਾ ਸੋਹਣਾ ਥਣ ਲੱਗਾ ਯਾਰ।
ਜਰਸੀ ਬਰੀਡ ਆ ਜਾਂਦੀ ਹੈ ਹਨਾ, ਮੂੰਹੋਂ ਦੋ ਦੰਦ ਆ, ਜਰਸੀ ਆ ਗਈ।
ਜਰਸੀ ਆ ਇਹ, ਮੂੰਹੋਂ ਦੋਂਦੀ ਹੈ ਵੀ। ਹਾਂ, ਐ ਕੋਈ ਬੜੀ ਸੋਹਣੀ ਸਫਾਈ ਹੈ ਯਾਰ,
ਤੇ ਬਾਈ ਸਫਾਈ ਦੇਖੋ ਯਾਰ, ਮੈਂ ਕਹਿਣਾ ਸਫਾਈ ਚੈੱਕ ਕਰੋ ਜੱਸੇ, ਹੈਗੀ ਆ ਨਾ ਸਰਾਣੇ ਵਰਗੀ ਸਫਾਈ ਹੈ ਨਾ ਬਾਈ।
ਪੂਰੀ ਮਾਂ ਸਰਾਣੇ ਵਰਗੀ ਸਫਾਈ ਹੈ ਲੈ।
ਕਿਆ ਬਾਤ,
ਬਾਕੀ ਠੰਡੀ ਇੰਨੀ ਹੈ ਨਾ, ਐ ਖੜ ਜਾਣਾ ਆਰਾਮ ਨਾਲ ਯਾਰ, ਬਾਹਰ ਮੌਜ ਨਾਲ ਖੜ ਜਾਣਾ।
ਲੈ ਯਾਰ ਚੈੱਕ ਕਰੋ, ਮੌਜ ਨਾਲ ਖੜੀ ਆ, ਇਹ ਨਹੀਂ ਹੈਗਾ ਵੀ ਲੱਤ ਸੜ ਕਰੂ।
ਫੇਸ ਫੂਸ ਬੜਾ ਸੋਹਣਾ।
ਬੱਚਾ ਕੀ ਆ ਗਿਆ ਜੱਸੇ?
ਇਹਨੇ ਬੱਚਾ ਦਿੱਤਾ।
ਇਹਨੇ ਬੱਚਾ ਦਿੱਤਾ, ਬੱਚੇ ਚੰਗੇ ਪਾਉਂਦੀ ਆ ਖੈਰ ਹਨਾ।
ਹਾਂ, ਬੱਚੇ ਬਹੁਤ ਚੰਗੇ ਪਾਉਂਦੀ ਆ, ਜੇ ਕਿਤੇ ਬੱਚੀ ਹੁੰਦੀ ਬਹੁਤ ਸੋਹਣੀ ਹੋਣੀ ਸੀ।
ਕਿਆ ਬਾਤ ਆ। ਖੋਲ ਦੇ ਜੱਸੇ ਇਹਨੂੰ ਵੀ, ਤੋੜ ਦੇ। ਕੱਦ ਬਾਈ ਬਹੁਤ ਚੰਗਾ, ਦੋ ਦੰਦ ਆ ਗਈ।
ਪੂਰਾ ਫੁੱਲ ਕਰਦਾ ਯਾਰ ਬੜਾ ਨਾ ਕੋਈ ਨਾ ਆਏ ਕਹੇ ਵੀ।
ਅਸਲ ਵਿੱਚ ਨਾ ਤੁਸੀਂ ਅੱਜ ਜਦੋਂ ਵੀ ਆਓਗੇ ਬਾਈ, ਲੈ ਕੇ ਜਾਓਗੇ ਤਾਂ ਤੁਸੀਂ ਇਹਨਾਂ ਨੂੰ ਵਹਿੜਾਂ ਨਾ ਸਮਝੋ ਵੱਡੀਆਂ, ਇਹਨਾਂ ਨੂੰ ਦੋ ਬੱਚੇ ਇੱਕ ਬੱਚੀਆਂ ਮੰਨ ਕੇ ਚੱਲੋ ਵੀ ਲੈ ਕੇ ਜਾਓਗੇ ਬੱਚੇ।
ਹਾਂ ਹਾਂ
ਤੇ ਬਰੀਡ ਦੇਖੋ, ਸੈਨਿੰਗ ਸ਼ੂਨਿੰਗ ਬਾਈ ਬਹੁਤ ਆ, ਪਤਲਾ ਅੰਗ ਲੱਗਿਆ ਵਾ ਜਿਹਨੂੰ ਆਪਾਂ ਕਹਦੇ ਕਿ ਨਹੀਂ ਜੱਸਿਆ।
ਹਾਂ,
ਬਰੀਡ ਇੱਕ ਨੰਬਰ ਆ ਗਈ। ਹਵਾਨਾ ਜਿਹੜਾ ਤੁਹਾਨੂੰ ਬਹੁਤ ਸੋਹਣਾ ਫੀਟਿੰਗ ਵਾਲਾ ਮਿਲੂਗਾ, ਇਹ ਨਹੀਂ ਹੈਗਾ ਵੀ ਟੁੱਟਮਾ ਹਨਾ।
ਬੜਾ ਸੋਹਣਾ। ਬਾਕੀ ਇੱਥੇ ਖੜਾ ਲੈ ਯਾਰ ਬੜਾ, ਐ ਕੋਈ ਵਾਸਤਾ ਨਹੀਂਗਾ। ਲੈ ਰੱਸਾ ਛੱਡ ਦੇ, ਇੱਥੇ ਖੜ ਜਾ।
ਕਿਆ ਬਾਤ ਆ, ਲੈ
ਇਹ ਤਾਜੀ ਸੂਈ ਹੈ ਨਾ ਬੜਾ, ਕੋਈ ਵਾਸਤਾ ਨਹੀਂ ਲੈ, ਜਿਵੇਂ ਮਰਜੀ ਕੋਈ ਐ ਚੱਕਰ ਨਹੀਂ ਲੈ।
ਮੌਜ ਨਾਲ ਖੜੀ ਹੈ, ਕੋਈ ਚੱਕਰ ਨਹੀਂ। ਲੈ ਥਣਾਂ ਦੀ ਕੁਆਲਿਟੀ ਚੈੱਕ ਕਰੋ, ਥਣ ਪਹਿਲਾਂ ਤਾਂ ਬਾਈ ਬੜਾ ਚੰਗਾ ਲੱਗਿਆ ਵਾਗਾ।
ਬੜਾ ਸੋਹਣਾ। ਬਾਕੀ ਮੂੰਹੋਂ ਦੋਂਦੀ ਆ, ਅਗਲਾ ਮੂੰਹ ਪੱਟ ਕੇ ਲੈ ਕੇ ਜਾਵੇ।
ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਬਾਈ ਜੱਸੇ ਐਸਟੀਮੇਟ ਜਾ?
ਹਾਂ, ਉਹਦਾ ਐਸਟੀਮੇਟ 17-18 ਕਿਲੋ ਬੱਚੀ ਨੂੰ ਕੱਢੂਗੀ।
ਠੀਕ ਆ ਬਾਈ।
ਬਾਕੀ ਸਾਂਭ ਸੰਭਾਲ ਵਾਲੇ ਬੰਦੇ ਦੀ ਗੱਲ ਆ।
ਤੇ ਧਾਰਾਂ ਇਹਦੀਆਂ ਹੀ ਮਾਰੋਗੇ ਜੱਸੇ?
ਹਾਂ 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 ਹਾਂ
ਠੀਕ ਆ ਬਾਈ, ਧਾਰਾਂ ਬਾਈ ਕਹਿੰਦਾ ਬਾਈ ਇਹਦੀਆਂ ਹੀ ਮਾਰ ਦਿਆਂਗੇ। ਬਾਕੀ ਜਿਹੜੀ ਸਫਾਈ ਆ ਉਹ ਚੈੱਕ ਕਰੋ ਯਾਰ ਲੇਵੇ ਤੇ ਜੱਸਿਆ, ਮੈਂ ਕਹਣਾ ਲੇਵੇ ਦਿਸਣ ਨੂੰ ਤਾਂ ਐਂ ਲੱਗਦਾ ਜਮਾਂ ਵੀ।
ਯਾਰ, ਹਜੇ ਤਾਂ ਟਾਈਮ ਕੁਛ ਨਹੀਂ ਹੋਇਆ, ਹੱਥ ਨੂੰ ਬੜਾ ਨੇ ਫਸ ਜਾਣਾ ਸਾਰਿਆਂ ਨੇ ਹੋਰ ਵੀ।
ਇੱਕ ਗੱਲ ਹੋਰ ਆ ਬਾਈ, ਚਾਹੇ ਸੂਏ 10 ਸੂ ਪਏ, ਇਹ ਨਹੀਂ ਹੈਗਾ ਲੇਵਾ ਜਾਂ ਖਿੱਲਰ ਜੂਗਾ।
ਹਾਂ, ਨਾ ਨਾ ਲੇਵਾ ਨਹੀਂ,
ਇਹਨੇ ਐਂ ਹੀ ਰਹਿਣਾ ਕਿ ਨਹੀਂ?
ਐਂ ਹੀ ਰਹਿਣਾ ਨੇ।
ਕਿਆ ਬਾਤ ਆ ਬਾਈ। ਲੈ ਬਾਈ, ਪਸਮਾ ਕਰੇ ਤੋਂ ਬਾਅਦ ਥਣਾਂ ਦੀ ਕੁਆਲਿਟੀ ਚੈੱਕ ਕਰੋ, ਨੰਬਰ 1 ਆ ਤੇ ਚਵਾਈ ਵੀ ਤੁਹਾਨੂੰ ਆਪਾਂ ਚੈੱਕ ਕਰਵਾਉਣੇ।
ਬਾਹਲੀ ਸੋਹਣੀ ਹੈ। ਬਾਕੀ ਯਾਰ ਠੰਡੀ ਬਾਹਲੀ ਹੈ ਯਾਰ, ਗੱਲ ਤਾਂ ਮੇਨ ਆਏ ਬਰਫ਼ ਵੀ ਨਹੀਂ ਉਨੀ ਠੰਡੀ ਹੋਣੀ ਯਾਰ।
ਮੇਨ ਗੱਲ ਠੰਡੀ ਸੀਲ ਦੀ ਹੁੰਦੀ ਆ ਬਾਈ, ਠੰਡੀ ਸੀਲ ਫੁੱਲ ਆ ਤੇ ਚਵਾਈ ਚੈੱਕ ਕਰੋ, ਜਿੰਨੀ ਚੰਗੀ ਵੈੜ ਆ ਉਨੀ ਚੰਗੀ ਚਵਾਈ ਆ ਕਿ ਨਹੀਂ?
ਚਵਾਈ ਦੇਖ ਤੂੰ ਯਾਰ ਬੈੜ ਨੂੰ ਲੱਗੀ, ਬੜੀ ਸੋਹਣੀ ਚਵਾਈ ਆ।
ਲੈ ਨਿਬੜਦੀ ਆ ਬਾਈ, ਥੱਲੇ ਬਹਿ ਕੇ ਜੀ ਕਰਦਾ ਉਹ ਜੱਸਿਆ ਨਾ।
ਜੀ ਕਰਦਾ ਚੋਣ ਨੂੰ। ਮਗਰ ਥਣੇ ਦਿਖਾ ਦੇ।
ਲੈ ਮਗਰਲੇ ਥਣਾਂ ਵੀ ਬਾਈ ਚੈੱਕ ਕਰ ਲਓ, ਇੱਕ ਨੰਬਰ ਚਵਾਈ ਆ, ਬਹੁਤ ਸੋਹਣੀ ਚਵਾਈ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਬਾਹਲੀ ਸੋਹਣੀ ਚਵਾਈ ਯਾਰ।
ਨੰਬਰ 1 ਚਵਾਈ ਆ।
ਬਾਕੀ ਯਾਰ ਕੋਈ ਚੱਕਰ ਨਹੀਂ, ਇਧਰੋਂ ਉੱਠ ਖੜਾ, ਇੱਧਰ ਬਹਿ ਜਾ।
ਤੇ ਜੱਸਿਆ ਫਿਰ ਮੁੱਲ ਕੀ ਰਹੂ ਇਹਦਾ ਬਾਈ?
ਲੈ ਬਾ ਯਾਰ ਮੈਂ ਤੈਨੂੰ ਬਲਜਿੰਦਰ ਪਹਿਲਾਂ ਵੀ ਕਿਹਾ ਬਾਈ ਬਣ ਕੇ ਘਾਟੇ ਵਾਧੇ ਨਹੀਂ ਹੋਣੇ ਇਹ 'ਚ ਕਿਸੇ ਤੋਂ ਵੀ। ਇਧਰਲੇ ਪਾਸੇ ਬਹਿ ਜਾ, ਉਧਰ ਬਹਿ ਜਾ, ਚਾਰ ਜਾਣੇ ਚੋਣ ਲੱਗ ਜਾ ਭਾਵੇਂ ਬੈਠ ਨੂੰ।
ਲੈ ਪਲੂਣ ਸੂਈ ਵੀ ਆ, ਪੁੱਠੇ ਪਾਸੇ ਬਹਿ ਕੇ ਚੋ ਕੇ ਦਿਖਾਵੇ ਹਨਾ ਵੀ।
ਹਾਂ, ਕੋਈ ਚੱਕਰ ਨਹੀਂ ਇਹਦਾ।
ਕਿਆ ਬਾਤ ਆ ਬਾਈ। ਤੇ ਦੱਸ ਦੇ ਫਿਰ ਜੱਸਿਆ ਮੁੱਲ ਇਹਦਾ।
ਇਹ ਮੁੱਲ ਕੋਈ 52 ਕਰਾ ਲੇ, 50 ਕਰਾ ਲੇ, 55 ਕਰਾ ਲੇ, 48,000 ਰੁਪਇਆ ਲੈਣਾ ਇਹਦਾ।
48,000।
ਹਾਂ,
ਚੱਕੋ ਬਾਈ, 48,000 ਦੀ ਤੁਹਾਨੂੰ ਦੋ ਦੰਦ ਵੱਸੀ ਦੇ।
ਇਹ ਨਾ ਅਗਲਾ ਕਹੇ ਵੀ ਉਹ ਆ ਵੀ ਘਾਟਾ ਵਾਧਾ ਕਿਸੇ ਵੈੜ ਚ ਵੀ ਨਹੀਂ ਹੋਣਾ।
ਠੀਕ ਆ, ਬਸ ਫਿਕਸ ਹੀ ਆ ਬਸ।
ਫਿਕਸ ਆ।
ਠੀਕ ਆ। ਅੱਗੇ ਜੱਸੇ 3 ਨੰਬਰ ਤੇ ਬਾਈ।
ਇਹ ਭਲੂਣ ਸੂੰਦੀ ਆ।
ਕਿੰਨੇ ਦਿਨਾਂ ਦੀ ਕੱਚੀ?
ਇਹ ਆ 2-4 ਦਿਨ ਲੈ ਜੂ ਗੜਾ।
2-4 ਦਿਨਾਂ ਦੀ ਕੱਚੀ।
ਹਾਂ, ਇਹ ਦੋਂਦੀ ਆ ਵੀ।
ਦੰਦਾਂ 'ਚ ਇਹ ਵੀ ਆ? ਇਹ ਵੀ ਦੋ ਦੰਦ ਆ ਗਏ, ਬੱਚੇ ਹੀ ਆ ਗਏ ਜ਼ਿਆਦਾਤਰ ਹਨਾ।
ਹਾਂ, ਇਹ ਵੀ ਬੱਚਾ ਹੀ ਆ। ਹਾਂ,
ਥਣ ਕੁਆਲਿਟੀ ਬਾਈ ਚੈੱਕ ਕਰੋ। ਮੇਨ ਗੱਲ ਨਾ ਬਾਈ ਤੁਹਾਨੂੰ ਸਫਾਈ ਨਹੀਂ ਮਿਲਣੀ, ਇਹ ਨਹੀਂ ਸਫਾਈ ਚੈੱਕ ਕਰੋ, ਲੇਵਿਆਂ ਦੀ ਥਣ ਚੈੱਕ ਕਰੋ, ਗੁਲਾਬੀ ਥਣ ਆ, ਲੇਵਿਆਂ ਦੀ ਫਿਟਿੰਗ ਬੜੀ ਕਮਾਲ ਆ।
ਬੜਾ ਚੰਗੇ ਆ, ਭਾਈ ਬਹੁਤ ਆ। ਇਧਰੋਂ
ਕਿੰਨਾ ਦੁੱਧ ਪਾ ਦੂ ਜੱਸੇ?
20 ਕਿਲੋ ਵੱਛੀ ਦੁੱਧ ਦੇ ਦੂ, ਜਿਹੜੇ ਹਿਸਾਬ ਨਾਲ ਤਿਆਰੀ ਆ ਵੈੜ ਦੀ, ਬੜਾ ਚੰਗਾ ਹੈਗਾ।
ਠੀਕ ਆ। ਰੰਗ ਰੂਪ ਬੜਾ ਚੰਗਾ ਹੈ ਨਾ, ਕਿਆ ਬਾਤ ਆ।
ਬਾਕੀ ਅਗਲਾ ਮੂੰਹ ਪੱਟੇ ਯਾਰ ਆ ਕੇ ਦੇਖੇ,
ਠੀਕ ਆ, ਵੀ ਆਪਦੀ ਤਸੱਲੀ ਕਰ ਲੈ।
ਤਸੱਲੀ ਕਰ ਲਿਆ ਅਗਲਾ। ਫੇਸ ਫੂਸ ਬਹੁਤ ਸੋਹਣਾ ਹੈਗਾ।
ਬਾਈ ਕਹਿੰਦਾ ਆਓ ਮੂੰਹ ਪੱਟੋ ਬਾਈ, ਤਸੱਲੀ ਕਰੋ ਤੇ ਦੰਦ ਆਪਾਂ ਇਹਦੇ ਚੈੱਕ ਕਰਵਾਉਣਾ ਲੈ। ਸਹੀ ਗੱਲ ਆ ਬਾਈ। ਫੇਸ ਬੜਾ ਚੰਗਾ ਬਾਈ, ਬਰੀਡ ਇਹ ਵੀ ਇੱਕ ਨੰਬਰ ਆ ਗਈ। ਜ਼ਿਆਦਾਤਰ ਬਾਈ ਕੋਲੇ ਗਰਮੀਆਂ ਦੇ ਤੋਹਫੇ ਹੁੰਦੇ ਆ ਕਿ ਨਹੀਂ ਜੱਸੇ?
ਹਾਂ, ਬਾਕੀ ਆਪਣੇ ਕੋਲੇ ਬੜਾ ਸਾਰੀਆਂ ਦੰਦਾਂ ਚ ਆ ਯਾਰ,
ਗਰਮੀ ਨਾ ਮੰਨਣ ਵਾਲੇ। ਬਾਕੀ ਤੋਰਾ ਤਾਰਾ ਬਾਈ ਇੱਕ ਨੰਬਰ ਆ। ਸਾਈਨਿੰਗਾਂ ਚਮਕਾਂ ਦੀ ਗੱਲ ਕਰੀਏ ਨਾ, ਫੁੱਲ ਆ ਗਿਆ, ਫੁੱਲ ਸਮੀਆਂ ਪਲੀਆਂ, ਤੁਹਾਨੂੰ ਕੱਦ ਤੇ ਬਰੀਡ ਸਾਰਾ ਕੁਝ ਮਿਲਣਾ ਕਿ ਨਹੀਂ ਜੱਸੇ?
ਫੁੱਲ ਸੋਹਣੀਆਂ ਪਲੀਆਂ ਬੜਾ, ਸਾਰਾ ਕੁਝ ਹੀ ਮਿਲਣਾ ਗਾ।
ਤੇ ਜੱਸੇ ਅੱਜ ਇਹਦਾ ਕੱਚੀ ਦਾ ਮੁੱਲ ਬਾਈ?
ਇਹਦਾ ਅੱਜ ਮੁੱਲ ਆ ਇਹਨੂੰ 60,000 ਰੁਪਏ ਦੀ ਦੇਣੀ ਹੈ, 65 ਕਰਾ ਲੇ ਕੋਈ 70 ਕਰਾ ਲੇ।
60 ਦੀ। ਠੀਕ ਆ, 65 ਕਰਾ ਲਓ ਬਾਈ ਚਾਹੇ 70 ਕਰਾ ਲਓ, 60,000 ਦੀ ਵੱਛੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਹੈ।
ਹਾਂ, ਦੇਣੀ ਹੈ।
ਬਾਕੀ ਆਏ ਗਏ ਦਾ ਥੋੜਾ ਘਣਾ ਛੋੜ ਛੱਪਾ ਹੋ ਜੂ ਜੱਸਿਆ।
ਬਸ ਛੋੜ ਛੱਪਾ, ਛੋੜ ਛੱਪਾ 100 ਰੁਪਏ ਹੀ ਆ ਸਾਰੀਆਂ ਬੜਾਂ ਚ।
ਠੀਕ ਆ।
ਹਟ ਪੁੱਤ,
ਬਾਕੀ ਲੇਵੇ ਦੀ ਜਿਹੜੀ ਫੀਟਿੰਗ ਆ ਬਾਈ ਬੜੀ ਕਮਾਲ।
ਬੜੀ ਸੋਹਣੀ ਫਿਟਿੰਗ ਆ, ਇਹ ਤਾਂ ਤਿਆਰੀ ਪੂਰੀ ਆਉਂਦੀ ਆ ਤਿਆਰੀ ਚ ਯਾਰ ਹਜੇ ਤਾਂ ਬੜਾ।
ਜੱਸਿਆ ਕਰੂਗੀ ਗਿੱਠ ਲੇਵਾ ਮੂਹਰ ਨੂੰ ਕਿ ਨਹੀਂ?
ਇਹ ਤਾਂ ਮੰਨ ਲਾ ਲੈ ਅਰੇ ਦੇਖ ਲੈ, ਆਰਾਮ ਨਾਲ ਗੱਠ ਤਾਂ ਮਗਰ ਨੂੰ ਕਰਨਾ ਨੇ ਹੋਰਲੇ ਵਾਲਾ।
ਗਿੱਠ ਮਗਰ ਨੂੰ ਤੇ ਗਿੱਠ ਬਾਈ ਮੂਹਰ ਨੂੰ ਕਰਨਾ ਕਰਮਾਂ ਨੂੰ। ਕਿਆ ਬਾਤ ਆ ਲੈ।
ਕੋਈ ਵਾਲਾ ਕਹਿ ਦਿਆ ਸਾਰੀਆਂ ਢਿੱਲਾਂ ਕੱਢ ਕੇ ਵੜਨੇ ਸੋਹਣਾ ਭਲਾ ਹਜੇ ਲੈ।
ਸਹੀ ਗੱਲ ਆ। ਤੇ ਅੱਗੇ ਜੱਸਿਆ ਲਾਟ ਤੇ ਇਹ ਜਰਸੀ ਮੰਨ ਲਈਏ ਕਿ ਐਚਐਫ ਮੰਨ ਲਈਏ?
ਬਾਕੀ ਵੱਡ ਵੀ ਇਹ ਜਰਸੀ ਆ ਗਈ, ਜਰਸੀ ਆ, ਜਰਸੀ ਉਹ HF ਦੇ ਪ੍ਰਿੰਟ ਆ ਗਿਆ ਬੱਚੇ ਦੀ।
ਐਚਐਫ ਦਾ ਪ੍ਰਿੰਟ ਆ ਗਿਆ।
ਮੰਨ ਲਾ ਵੀ ਇਹ ਚੌਗੀ ਮੰਨ ਲਏ ਅਗਲਾ, ਛਿੱਗੀ ਮੰਨ ਲਏ,
ਜਰਸੀ ਆ ਗਈ ਬਾਈ। ਠੀਕ ਆ। ਜੱਸਿਆ ਥਣਾਂ ਦੀ ਕੁਆਲਿਟੀ ਤਾਂ ਮੈਂ ਕਹਿਣਾ ਬਾਈ ਕਿਆ ਬਾਤ ਆ ਗਈ।
ਬੜੀ ਚੰਗੀ ਹੈ ਯਾਰ।
ਤੇ ਜਿੱਡੀ ਵੈੜ ਆ ਨਾ, ਹਵਾਨਾ ਦੇਖੋ ਬਾਈ, ਲੇਵਾ ਤੇ ਜਿਹੜੀ ਦੀ ਫੀਟਿੰਗ ਆ ਨਾ ਬਾਹਲੀ ਕਮਾਲ ਦੀ ਆ।
ਜਿੱਡੀ ਵੈੜ ਓਡਾ ਲੇਵਾ ਯਾਰ।
ਥਣ ਤਾਂ ਜੱਸਿਆ ਮੈਂ ਕਹਿਣਾ ਅਗਲਾ ਕੋਈ ਦੂਜੇ ਸੂਏ ਵਾਲੀ ਲਾ ਲਾ।
ਮੈਂ ਕਿਹਾ ਲਾ ਦੇ ਯਾਰ ਐਵੇਂ ਗੱਭਣਾ ਹੈ, ਲੈ ਐਂ ਬਹਿ ਜਾ ਇਹਦੇ ਥੱਲੇ।
ਲੈ ਬਾਈ
ਐਵੇਂ ਕਹਿੰਦਾ ਯਾਰ ਗੱਭਣਾ ਵੈੜ ਨਾ ਲੈ, ਕੋਈ ਚੱਕਰ ਹੀ ਨਹੀਂ ਯਾਰ।
ਚੈੱਕ ਕਰੋ, ਠੰਡੀ ਸੀਲ ਦੇਖੋ ਯਾਰ।
ਮੌਜ ਨਾਲ ਗਾਲਾਂ ਪੱਟੀ ਜਾਂਦੀ ਆ,
ਮੌਜ ਨਾਲ ਗਾਲਾਂ ਪੱਟੀ ਬੈਠੀ ਆ, ਜਿਵੇਂ ਉਹ ਆ, ਜਿਵੇਂ ਉਹ ਕਰੀ ਚੱਲ।
ਖੋਲ ਲਿਆ ਜੱਸਿਆ ਤੋਰਾ ਤਾਰਾ ਇਹਦਾ ਬਾਈ, ਪ੍ਰਿੰਟ ਚੈੱਕ ਕਰੋ।
ਇਹਨੂੰ। ਬਾਹਰ ਨਹੀਂ ਕੀ ਕਰਨਾ ਯਾਰ।
ਹੈਗੀ ਬਾਈ ਜਰਸੀ ਆ।
ਜਰਸੀ।
ਤੇ ਜੇ ਤੁਸੀਂ ਚਾਹੋਗੇ ਵੀ HF ਦੇ ਬੱਚੇ ਲੈਣੇ ਆ ਤਾਂ ਮੈਂ ਕਹਿਣਾ ਬਾਹਲੇ ਚੰਗੇ ਪਾਊਗੀ।
ਬਹੁਤ ਚੰਗੇ ਪਾਊਗੀ।
ਟੋਆ ਦੇਖੋ, ਫੇਸ ਦੇਖੋ ਬਾਈ, ਬੜਾ ਪਿਆਰਾ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਹੈਗੀ। ਅਸਲ ਚਮਕ ਦਮਕ ਵਾਲੀ ਆ ਨਾ।
ਪੂਰੇ ਚਮਕ ਦਮਕ ਵਾਲੀ ਆ।
ਇਹ ਨਹੀਂ ਹੈਗਾ ਬਾਈ ਕਿਸੇ ਪੱਖ ਤੋਂ ਲਿੱਸੀ ਲਾਮੀ
ਯਾਰ, ਇੱਥੇ ਛੱਡ ਦੇ ਲੈ, ਵਾਂ ਇੱਥੇ ਖੜ ਜਾਣਾ ਨੇ।
ਲੈ।
ਚੈੱਕ ਕਰਨੀ ਲੈ।
ਚੈੱਕ ਕਰੋ ਯਾਰ, ਠੰਡੀ
ਗੱਬਣ ਵਹਿੜ ਆ ਯਾਰ, ਕੋਈ ਬਾਤ ਨਹੀਂ।
ਨਹੀਂ ਬਸ ਥੱਲੇ ਨਹੀਂ ਲੱਗਣ
ਇੱਕ ਦੋ ਦਿਨ। ਆਹ ਸਾਰਾ ਕੱਢਣਾ ਮਨਿੰਦਰਾ।
ਕਿਆ ਬਾਤ ਆ। ਲੈ ਫੀਟਿੰਗ ਫੂਟਿੰਗ ਬਾਈ ਬਾਹਲੀ ਕਮਾਲ ਦੀ ਆ, ਮੌਜ ਨਾਲ ਖੜੀ ਹੈ, ਕੋਈ ਕਰਮਾਂ ਨੂੰ ਚੱਕਰ ਤੇ ਜੱਸਿਆ ਇਹਦਾ ਮੁੱਲ ਬਾਈ ਕੀ ਰਹੂਗਾ ਫਿਰ ਅੱਜ ਕੱਚੀ ਦਾ?
ਨਾ, ਕੋਈ ਬਾਤ ਨਹੀਂ, ਖੁੱਲੀ ਛੱਡ ਦੇ। ਇਹ ਅੱਜ 50,000 ਦੀ ਵਹਿੜ ਦੇ ਦਾਂਗੇ।
50,000?
ਹਾਂ।
ਅੱਜ ਬਾਈ ਕੱਚੀਆਂ ਵਾਲੇ ਮੁੱਲ
ਕੱਚੀਆਂ ਵਾਲਾ ਮੁੱਲ, ਇਹ ਸੂਕੀ ਦਾ ਫਿਰ ਵੱਧ ਦੇਵਾਂਗੇ।
ਜਦੋਂ ਹੋ ਗਈਆਂ ਤਿਆਰ ਬਾਈ, ਉਦੋਂ ਮੁੱਲ ਹੋਣਗੇ ਉਹੋ ਜਿਹੇ ਕਿ ਨਹੀਂ ਬਾਈ ਜੱਸੇ?
ਹਾਂ, 17 18 ਕਿਲੋ ਦੁੱਧ ਖੁੱਲਾ ਬੱਛੀ ਪਾ ਦੂ, ਵੱਧ ਪਾ ਦੇ।
ਕਿੰਨੇ ਦਿਨ ਲੈ ਜੂ ਬਾਈ ਉਹ ਐਸਟੀਮੇਟ ਜਿਹੇ ਜੇ?
ਇੱਕ ਦੋ ਦਿਨ ਤਾਂ ਲੈ ਜੂ ਹਜੇ।
ਲੈ ਜੂ ਹਨਾ?
ਹਾਂ, ਆਰਾਮ ਨਾਲ।
ਬਾਕੀ ਸੂ ਤਾਂ ਭਾਵੇਂ ਹੁਣ ਪਵੇ, ਕੋਈ ਫਰਕ
ਸੂ ਤਾਂ ਵੱਖਰੀ ਆ ਬਾਏ, ਸੂ ਪੇ ਦੀ ਬੱਛੀ ਬਣੀ ਬਹੁਤ ਆ। ਪਰ ਸੂੰਦੀ ਨਹੀਂ ਹਜੇ।
ਠੀਕ ਆ।
ਇੰਨਾ ਠੰਡਾ ਨਹੀਂ ਪਸ਼ੂ ਮਿਲਣਾ ਕਿਤੇ।
ਸਹੀ ਗੱਲ ਆ ਬਾਈ।
ਹਾਂ।
ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।